ਬੇਸ਼ੱਕ ਦੁਨੀਆ ਨਾਸ਼ਵਾਨ ਹੈ, ਇਨਸਾਨ ਚਾਰ ਦਿਨ ਦਾ ਹੈ ਪ੍ਰਾਹੁਣਾ ਮਿੱਤਰੋ, ਪਰ ਕਿਹਾ ਜਾਂਦਾ ਹੈ ਕਿ ਅੱਖਾਂ ਨਾਲ ਹੀ ਲੱਗਦਾ ਹੈ ਜਹਾਨ ਸੋਹਣਾ ਮਿੱਤਰੋ, ਅੱਖਾਂ ਨਾਲ ਹੀ ਲੱਗਦਾ ਹੈ ਜਹਾਨ ਸੋਹਣਾ ਮਿੱਤਰੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਕਿਹਾ ਜਾਂਦਾ ਹੈ ਕਿ ਅੱਖਾਂ ਬਿਨਾਂ ਜਹਾਨ ਸੱਖਣਾ ਹੋ ਜਾਂਦਾ ਹੈ ਤੇ ਅੱਖਾਂ ਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਹੁੰਦੀ ਹੈ। ਪਰ ਜਦ ਕੋਈ ਅੱਖਾਂ ਦੀ ਸਾਂਭ ਸੰਭਾਲ ਲਈ ਆਮ ਅਤੇ ਲੋੜਵੰਦ ਵਿਅਕਤੀਆਂ ਵਾਸਤੇ ਅੱਖਾਂ ਦਾ ਮੁਫਤ ਚੈੱਕਅਪ ਅਤੇ ਆਪਰੇਸ਼ਨ ਦਾ ਕੈਂਪ ਲਗਵਾਵੇ ਤਾਂ ਇਸ ਤੋਂ ਨੇਕ ਉਪਰਾਲਾ ਹੋਰ ਕੀ ਹੋ ਸਕਦਾ ਹੈ। ਸਾਥੀਓ, ਬੀਤੇ ਕੱਲ ਪਿੰਡ ਮਹਿਤਪੁਰ ਉਲਧਣੀ ਵਿਖੇ ਸੰਤਾਂ ਮਹਾਪੁਰਸ਼ਾਂ ਦੀ ਯਾਦ 'ਚ NRI ਵੀਰਾਂ ਅਤੇ ਸੰਸਥਾ ਦੇ ਪ੍ਰਧਾਨ barjinder Singh hussainpur ਹੋਰਾਂ ਦੇ ਸਹਿਯੋਗ ਨਾਲ ਅੱਖਾਂ ਦਾ ਕੈਂਪ ਲਗਾਇਆ ਗਿਆ। ਕੈਂਪ ਵਿੱਚ ਸਵੇਰ 10 ਵਜੇ ਦੇ ਕਰੀਬ ਡਾਕਟਰਾਂ ਦੀ ਟੀਮ ਨੇ ਪਹੁੰਚ ਕੇ ਮਰੀਜ਼ਾਂ ਦੀ ਅੱਖਾਂ ਦੀ ਜਾਂਚ ਸ਼ੁਰੂ ਕੀਤੀ ਅਤੇ ਦੁਪਹਿਰ ਤੱਕ ਤਕਰੀਬਨ 300 ਦੇ ਕਰੀਬ ਮਰੀਜ਼ਾਂ ਦੀ ਜਾਂਚ ਕੀਤੀ ਗਈ। ਕੈਂਪ ਵਿੱਚ ਆਏ ਸਾਰੇ ਮਰੀਜ਼ਾਂ ਨੂੰ ਮੁਫਤ ਦਵਾਈਆਂ ਦੇਣ ਦੇ ਨਾਲ-ਨਾਲ ਲੋੜਵੰਦ ਦੇ ਆਪਰੇਸ਼ਨ ਦਾ ਸਮਾਂ ਵੀ ਨਿਰਧਾਰਤ ਕੀਤਾ ਗਿਆ, ਜੋ ਕਿ ਸ਼ਹਿਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਕਰਵਾਇਆ ਜਾਵੇਗਾ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਅੱਜ ਸੰਤ ਬਾਬਾ ਓਂਕਾਰ ਸਿੰਘ ਮੈਮੋਰੀਅਲ ਚੈਰੀਟੇਬਲ ਹਸਪੀਟਲ ਅਤੇ ਡੇਰਾ ਕਰਤਾਰਗੜ੍ਹ ਸਾਹਿਬ ਮਹਿਤਪੁਰ ਉਲਧਣੀ, ਬਲਾਚੌਰ, Nawanshahr ਤੋਂ ਇੱਥੇ ਅੱਜ ਅੱਖਾਂ ਦਾ ਹਰ ਸਾਲ ਦੀ ਤਰ੍ਹਾਂ ਮਹਾਂਪੁਰਖਾਂ ਦੀ ਯਾਦ ਵਿੱਚ ਕੈਂਪ ਲੱਗਿਆ, ਜਿਹਦੇ ਵਿੱਚ ਡਾਕਟਰ ਦਪਿੰਦਰ ਸੰਧੂ Nawanshahr ਤੋਂ ਤੇ ਉਹਨਾਂ ਦੀ ਟੀਮ ਨੇ ਚੈੱਕਅਪ 300 ਦੇ ਕਰੀਬ ਕਰੀਬ ਪੇਸ਼ੈਂਟ ਦੇ ਚੈੱਕਅਪ ਕੀਤਾ ਔਰ 100 ਪੇਸ਼ੈਂਟ ਦੇ ਜਿਹੜੇ ਲੈਂਜ ਪੈਣੇ ਹੈਗੇ ਆ ਫ੍ਰੀ ਆਫ ਕਾਸਟ। ਔਰ ਇਸ ਹਸਪੀਟਲ ਵਿੱਚ ਔਰ ਸਾਡੀ ਮੈਨੇਜਮੈਂਟ ਵੱਲੋਂ ਸਰਦਾਰ ਬਰਜਿੰਦਰ ਸਿੰਘ ਜੀ ਇਸ ਸਾਡੇ ਪ੍ਰਧਾਨ ਨੇ, ਉਹਨਾਂ ਵੱਲੋਂ ਹੋਰ ਵੀ ਇਲਾਕੇ ਵਾਸਤੇ ਸੇਵਾਵਾਂ ਜਿਹੜੀਆਂ ਚਲਾਈਆਂ ਗਈਆਂ ਨੇ, ਜਿਸ ਤਰ੍ਹਾਂ ਕਿ ਅੱਖਾਂ ਦੇ ਕੈਂਪ ਹੀ ਪਹਿਲਾਂ ਹੁਣ ਸਾਲ 'ਚ ਦੋ ਵਾਰੀ ਲੱਗਦਾ ਹੈ, ਪਹਿਲਾਂ ਇੱਕ ਵਾਰ ਲੱਗਦਾ ਸੀ। ਔਰ ਹਸਪੀਟਲ ਵਿੱਚ ਹੁਣ ਜਿਹੜੀ ਟੀਮ ਹੈਗੀ ਆ ਉਹ ਨਿਵੇਕਲੀ ਟੀਮ ਹੈਗੀ ਆ, ਸਰਜਨ ਹੈਗੇ ਨੇ, MD medicine ਹੈਗੇ ਨੇ, ਡੈਂਟਲ ਦੇ ਦੋ ਡਾਕਟਰ ਹੈਗੇ ਨੇ, ਸਿਟੀ ਸਕੈਨ, ਡਾਇਲਸਿਸ ਸੈਂਟਰ ਔਰ ਸਾਰੀ ਹੀ ਟੀਮ ਯੰਗ ਏਜ ਟੀਮ ਡਾਕਟਰਾਂ ਦੀ ਹੈਗੀ ਆ ਔਰ ਬੜੇ ਹੀ ਤਸੱਲੀ ਬਖਸ਼ ਮਰੀਜ਼ਾਂ ਨੂੰ ਚੈੱਕਅਪ ਕਰਕੇ ਉਹਨਾਂ ਦਾ ਇਲਾਜ ਕਰਦੇ ਨੇ।
ਕਿ 100 ਜਾਣਿਆਂ ਨੂੰ ਆਪਰੇਸ਼ਨ ਕਰਾਉਣਾ ਪਏਗਾ, ਡਿਟੈਕਟ ਹੋਇਆ, ਵੈਰੀਫਾਈ ਹੋਇਆ।
ਹਾਂਜੀ।
ਆਪਰੇਸ਼ਨ ਕਦ ਹੋਣਗੇ?
ਇਹ ਇੱਦਾਂ ਹੈਗਾ ਜੀ ਕਿ ਅੱਜ ਜਿੱਦਾਂ ਇਹਨਾਂ ਨੇ 10 ਪੇਸ਼ੈਂਟ ਜਿਹੜੇ ਸੋਮਵਾਰ ਨੂੰ, ਕੱਲ੍ਹ ਦੇ ਜਿਹੜੇ 10 ਪੇਸ਼ੈਂਟ ਆ, ਉਹਨਾਂ ਨੂੰ 4 ਤਰੀਕ ਪਾ ਦੇਣੀ ਆ, 4/3 ਦਸਾਂ ਪੇਸ਼ੈਂਟਾਂ ਨੂੰ, ਅਤੇ ਉਹਨਾਂ ਦੇ ਸ਼ੂਗਰ ਚੈੱਕ, ਸਾਰੇ ਚੈੱਕ ਟੈਸਟ ਹੋ ਕੇ ਕੱਲ੍ਹ 10 ਪੇਸ਼ੈਂਟਾਂ ਦੇ ਜਿਹੜੇ ਆਪਰੇਸ਼ਨ ਹੋ ਜਾਣੇ ਆ।
ਜਿਹੜਾ 23 ਮਾਰਚ ਨੂੰ ਕੈਂਪ ਲੱਗ ਰਿਹਾ ਜੀ, ਬਲੱਡ ਡੋਨੇਸ਼ਨ ਕੈਂਪ, ਉਹ ਸਾਡੇ ਪੰਜਾਬ ਟੈਕਸੀ ਯੂਨੀਅਨ ਜਿਹੜੀ ਹੈਗੀ ਆ, ਮੈਂ ਵਾਈਸ ਪ੍ਰੈਜ਼ੀਡੈਂਟ ਆ ਪੰਜਾਬ ਟੈਕਸੀ ਯੂਨੀਅਨ ਦਾ।
ਜੀ ਸਰ।
ਉਹ ਅਸੀਂ ਐਤਕੀ ਡਿਸਾਈਡ ਕੀਤਾ, ਅੱਗੇ ਲੱਗਦਾ ਹਰ ਸਾਲ ਸ਼ਹੀਦ ਆਜ਼ਮ ਭਗਤ ਸਿੰਘ ਹੁਣਾਂ ਦੇ ਖਟਕੜ ਕਲਾਂ।
ਜੀ।
ਐਤਕੀ ਡਿਸਾਈਡ ਕੀਤਾ ਕਿ ਮਹਾਂਪੁਰਖਾਂ ਦੇ ਅਸਥਾਨ 'ਤੇ, ਸੰਤ ਬਾਬਾ ਗੁਰਮੇਲ ਸਿੰਘ ਜੀ, ਸੰਤ ਬਾਬਾ ਓਂਕਾਰ ਸਿੰਘ ਜੀ ਹੁਣਾਂ ਦੇ ਸਥਾਨ 'ਤੇ ਉਹਨਾਂ ਨੂੰ ਸਮਰਪਿਤ ਹੀ ਇੱਥੇ ਕੈਂਪ ਹੋਸਪਿਟਲ ਵਿੱਚ ਹੀ ਲਗਾਇਆ ਜਾਵੇਗਾ।
ਜੀ।
ਸ਼੍ਰੀਮਾਨ ਸੰਤ ਓਂਕਾਰ ਸਿੰਘ ਚੈਰੀਟੇਬਲ ਹਸਪਤਾਲ ਵਿਖੇ ਅੱਜ ਸ਼੍ਰੀਮਾਨ ਸੰਤ ਓਂਕਾਰ ਸਿੰਘ ਜੀ ਦੀ ਬਰਸੀ ਨੂੰ ਸਮਰਪਿਤ ਅੱਖਾਂ ਦਾ ਕੈਂਪ ਜੋ ਲੱਗਾ, ਉਹ ਉਸ ਦੇ ਵਿੱਚ ਸ਼੍ਰੀਮਾਨ ਸੰਤ ਅਮਰੀਕ ਸਿੰਘ ਜੀ ਦੀ ਰਹਿਨੁਮਾਈ ਹੇਠ ਅਤੇ ਸਮੂਹ ਟਰੱਸਟੀ ਸਾਹਿਬਾਨ ਔਰ ਸੰਗਤ NRI ਵੀਰ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਅੱਖਾਂ ਦਾ ਕੈਂਪ ਲੱਗਾ। ਮੈਂ ਸਾਰੀਆਂ ਸੰਗਤਾਂ ਦਾ, ਮਰੀਜ਼ ਜਿਹੜੇ ਇੱਥੇ ਅੱਜ ਪਹੁੰਚੇ ਹਨ ਔਰ NRI ਵੀਰ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਲੱਗਾ, ਮੈਂ ਸਾਰਿਆਂ ਦਾ ਧੰਨਵਾਦ ਕਰਦਾ।
Hussainpuri ਸਾਹਿਬ, ਬਾਬਾ ਜੀ ਨੇ ਇੱਕ ਬੜੀ ਅੱਛੀ ਗੱਲ ਕਹੀ, ਉਹ ਕਹਿੰਦੇ ਕਿ ਸਾਰਿਆਂ ਦੇ ਸਹਿਯੋਗ ਨਾਲ ਹੁਣ ਜਿਹੜਾ ਅੱਖਾਂ ਦਾ ਕੈਂਪ ਹੈ ਉਹ ਸਾਲ ਵਿੱਚ 2 ਵਾਰ ਲੱਗੇਗਾ ਔਰ ਇਹ ਬੜਾ ਨੇਕ ਉਪਰਾਲਾ, ਇਹਦੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ, ਜਿਹੜੀ ਅੱਖਾਂ ਦੀ ਗੱਲ ਹੈ ਨਾ, ਮੈਂ ਜਿੰਨੇ ਵੀ ਆਪਣੇ ਇਲਾਕੇ ਦੇ ਵਿੱਚ ਅੱਖਾਂ ਦੇ ਕੈਂਪ ਦੇਖਦਾ ਹਾਂ, ਉਹਨਾਂ ਦੇ ਵਿੱਚ ਬਹੁਤ ਹੀ ਲੋਕ ਵੱਧ ਚੜ੍ਹ ਕੇ ਉਹਦੇ ਵਿੱਚ ਆਪਣਾ ਚੈੱਕਅਪ ਕਰਾਉਂਦੇ ਔਰ ਉਹਦਾ ਲਾਭ ਲੈਂਦੇ ਆ। ਔਰ ਮੈਂ ਸਮਝਦਾ ਹਾਂ ਕਿ ਜਿਹੜੀ ਗਰੀਬ ਲੋਕਾਂ ਦੀ ਵੱਸੋਂ ਬਾਹਰ ਹੋਈ ਪਈ ਆ ਅੱਜ ਦੀ ਜੋ ਮੈਡੀਕਲ ਪ੍ਰਣਾਲੀ ਆ, ਅਤੇ ਉਹ ਅਜਿਹੇ ਕੈਂਪਾਂ ਨੂੰ ਹਮੇਸ਼ਾ ਹੀ ਲੋੜੀਂਦੇ ਆ ਵੀ ਜਿਹੜੀ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਖਾਂ ਦੇ ਫ੍ਰੀ ਚੈੱਕਅਪ ਲੱਗਦੇ ਆ। ਔਰ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਸੰਤ ਅਮਰੀਕ ਸਿੰਘ ਸਾਡੇ ਇਸ ਟਰੱਸਟ ਦੇ ਚੇਅਰਮੈਨ ਹਨ, ਅਸੀਂ ਕੋਸ਼ਿਸ਼ ਕਰਾਂਗੇ ਵੀ ਇੱਥੇ ਹਸਪਤਾਲ ਦੇ ਵਿੱਚ ਇੱਕ ਪੱਕਾ ਜਿਹੜਾ ਆ ਅੱਖਾਂ ਦਾ ਡਾਕਟਰ ਵੀ ਲਿਆਈਏ, ਤਾਂ ਕਿ ਇਹ ਹਮੇਸ਼ਾ ਹੀ ਅੱਖਾਂ ਦਾ ਜਿਹੜਾ ਲੰਗਰ ਇੱਥੇ ਚੱਲਦਾ ਰਹੇ ਔਰ ਬਹੁਤ ਹੀ ਘੱਟ ਰੇਟਾਂ 'ਤੇ। ਔਰ ਸਾਲ ਦੇ ਵਿੱਚ ਜਿਵੇਂ ਮਹਾਂਪੁਰਸ਼ਾਂ ਨੇ ਕਿਹਾ ਕਿ 2 ਕੈਂਪ ਲਗਾਵਾਂਗੇ, ਹਾਂ, ਅਸੀਂ ਉਹਨਾਂ ਦੇ ਨਾਲ ਹਮੇਸ਼ਾ ਹੀ ਜਿਹੜੀ ਔਰ ਸਮੂਹ ਸੰਗਤਾਂ ਦੇ ਨਾਲ ਸਹਿਯੋਗ ਦੇ ਨਾਲ ਇਹਨੂੰ ਨੇਪਰੇ ਚਾੜਾਂਗੇ ਜੀ।
ਬਾਬਾ ਜੀ ਨੇ ਤੁਹਾਡਾ ਵਿਸ਼ੇਸ਼ ਧੰਨਵਾਦ ਵੀ ਕੀਤਾ, ਕਹਿੰਦੇ ਕਿ ਹਸਪਤਾਲ ਦੀ ਨੁਹਾਰ ਬਦਲੀ ਆ, ਆਉਣ ਵਾਲੇ ਸਮੇਂ ਵਿੱਚ ਹੋਰ ਵੀ ਉਪਰਾਲੇ ਕਰ ਰਹੇ ਹੋ?
ਦੇਖੋ, ਜਿਹੜੇ ਇਹ ਉਪਰਾਲੇ ਹੁੰਦੇ ਆ, ਇਹ ਜਿਵੇਂ ਜਿਵੇਂ ਪਰਮਾਤਮਾ ਸੁੱਧ ਬੁੱਧ ਬਖਸ਼ਦਾ ਆ ਉਸੇ ਤਰ੍ਹਾਂ ਹੀ ਹੁੰਦੇ ਰਹਿਣਗੇ, ਕਿਉਂਕਿ ਜਿਹੜੀ ਸਾਡੀ ਇਹ ਸਮੂਹ ਟਰੱਸਟੀ ਸਾਹਿਬਾਨ ਦੀ ਸਾਡੀ ਹੁਣ ਟੀਮ ਬਣੀ ਆ, ਬਹੁਤ ਹੀ ਵਧੀਆ ਰੂਪ ਦੇ ਵਿੱਚ, ਸੁਚਾਰੂ ਰੂਪ ਦੇ ਵਿੱਚ ਚਲਾ ਰਹੇ ਹਨ। ਅਤੇ ਹੁਣ ਤੁਸੀਂ ਦੇਖੋ, ਜਿਹੜਾ ਹੋਸਪਿਟਲ ਦੇ ਵਿੱਚ ਜਿਹੜਾ ਪੂਰਾ ਅੱਜ ਦੇ ਜਿਹੜੀ ਕਿ ਜਿਹੜਾ ਅੱਜ ਦਾ ਸਮਾਂ ਨਾ ਉਹ ਮੰਗਦਾ ਸਫਾਈ, ਬਾਕੀ ਚੀਜ਼ਾਂ ਸੈਕੰਡਰੀ ਆ, ਜਿਸ ਦੇ ਉੱਪਰ ਅਸੀਂ ਬਹੁਤ ਹੀ ਉਪਰਾਲਾ ਜ਼ੋਰ ਦਿੱਤਾ ਆ। ਸਾਡੇ ਵੀਰ ਰਮਨ ਜਿਹੜੇ ਕਲੇਰ ਜੀ ਆ ਉੜਾਪੜ ਤੋਂ, ਇਹ ਹੋਸਪਿਟਲ ਦੀ ਸਾਰੀ HR ਦੇ ਵਜੋਂ ਦੇਖ ਰੇਖ ਕਰ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕੋਸ਼ਿਸ਼ ਆ ਕਿ ਅਸੀਂ ਇੱਥੇ ਅੱਖਾਂ ਦਾ ਗਾਇਨੀ ਡਾਕਟਰ ਅਤੇ ਬੱਚਿਆਂ ਦਾ ਡਾਕਟਰ ਲਿਆਈਏ, ਤਾਂ ਕਿ ਇਸ ਇਲਾਕੇ ਦੀ ਜਿਸ ਉਦੇਸ਼ ਦੇ ਨਾਲ ਸੰਤ ਓਂਕਾਰ ਸਿੰਘ ਹੁਣਾਂ ਨੇ, ਸੰਤ ਗੁਰਮੇਲ ਸਿੰਘ ਹੁਣਾਂ ਨੇ ਇਹ ਹਸਪਤਾਲ ਸ਼ੁਰੂ ਕੀਤਾ ਸੀ, ਉਸ ਉਦੇਸ਼ ਦੀ ਇਸ ਇਲਾਕੇ ਦੇ ਵਿੱਚ ਪੂਰਤੀ ਹੋਵੇ ਜੀ।
ਬਹੁਤ
ਧੰਨਵਾਦ।
ਇਹਦੇ ਵਿੱਚੋਂ ਜਿੱਦਾਂ ਸਾਨੂੰ ਹਸਪੀਟਲ ਵੱਲੋਂ, ਬਾਬਾ ਜੀ ਵੱਲੋਂ ਹਦਾਇਤ ਹੋਈ ਆ ਵੀ ਇੰਨੇ ਮਰੀਜ਼ਾਂ ਦੇ ਆਪਰੇਸ਼ਨ ਕਰਨੇ, ਉਨੇ ਦੇ ਅਸੀਂ ਆਪਰੇਸ਼ਨ ਕਰਾਂਗੇ। ਜਿਹੜੇ ਮਰੀਜ਼ ਆਉਂਦੇ ਉਹਨਾਂ ਦੇ ਵਿੱਚ ਹੁੰਦਾ ਹੀ ਆ ਵੀ ਆਪਰੇਸ਼ਨ ਹੁੰਦੇ ਹੀ ਆ ਉਹਨਾਂ ਦੇ।
ਚਿੱਟਾ ਮੋਤੀਆ ਜੀ?
ਚਿੱਟਾ ਮੋਤੀਆ।
ਕਾਲਾ ਮੋਤੀਆ ਵੀ
ਕਾਲਾ ਮੋਤੀਆ ਵੀ ਹੁੰਦਾ, ਪਰ ਕਾਲੇ ਮੋਤੀਏ ਦਾ ਅਸੀਂ ਆਪਰੇਸ਼ਨ ਨਹੀਂ ਮਤਲਬ ਇਸ ਕੈਂਪ ਦੇ ਵਿੱਚ ਕਰਦੇ।
ਜੀ। ਤੇ ਫਿਰ ਜਿਨ੍ਹਾਂ ਦਾ ਹੁਣ ਡਿਟੈਕਟ ਹੋਇਆ ਜੀ ਚਿੱਟਾ ਮੋਤੀਆ, ਉਹਨਾਂ ਦਾ ਆਪਰੇਸ਼ਨ ਕਦੋਂ ਹੋਏਗਾ ਜੀ?
ਉਹਨਾਂ ਨੂੰ ਅਲੱਗ-ਅਲੱਗ ਤਰੀਕਾਂ ਦੇ ਦਿੱਤੀਆਂ ਜੀ।
ਅੱਛਾ ਜੀ।
ਰੋਜ਼ ਦੇ 10 ਆਪਰੇਸ਼ਨ ਕਰਾਂਗੇ।
ਇੱਥੇ ਹੋਊਗੇ ਜੀ ਕਿ ਹੁਣ ਮੈਡੀਸਨ ਵੀ ਦੇ ਰਹੇ ਆ ਜਿਹਨਾਂ ਨੂੰ?
ਨਹੀਂ, Nawanshahr. ਹਾਂਜੀ, ਮੈਡੀਸਨ ਦੇ ਰਹੇ ਆ, ਬਿਲਕੁਲ ਫ੍ਰੀ ਦੇ ਰਹੇ ਮੈਡੀਸਨ।
ਜਿਹਨਾਂ ਨੂੰ ਮੰਨ ਲਓ ਮੋਤੀਆ ਨਹੀਂ ਹੈ, ਵੈਸੀ ਐਲਰਜੀ?
ਹਾਂਜੀ, ਵੈਸੇ ਹੀ ਕੋਈ ਉਹਨਾਂ ਨੂੰ ਹੈਗੀ ਆ ਤਕਲੀਫ ਅੱਖਾਂ ਦੀ, ਫਿਰ ਉਹਨਾਂ ਨੂੰ ਅਸੀਂ ਨਾਲ ਦਵਾਈਆਂ ਦੇ ਰਹੇ ਹਾਂ।
ਕਿੰਨੀ ਏਜ ਤੋਂ ਲੈ ਕੇ ਕਿੰਨੀ ਏਜ ਤੱਕ ਜਿਹੜੇ ਪਹੁੰਚੇ ਆ ਮਰੀਜ਼ ਆ ਤੁਹਾਨੂੰ ਚੈੱਕਅਪ ਕਰਾਉਣ?
ਇਹ ਮੋਸਟਲੀ 50 ਅਬਵ ਹੀ ਹੁੰਦੇ ਆ।
50 ਅਬਵ। ਤੇ ਸੈਟੀਸਫਾਈ ਨੇ ਜੀ ਸਾਰੇ?
ਹਾਂਜੀ।
ਸੈਟੀਸਫਾਈ ਨੇ ਸਾਰੇ?
ਹਾਂਜੀ, ਸੈਟੀਸਫਾਈਡ।
ਠੀਕ।